ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਗੱਲਬਾਤ ਕਰਾਂਗੇ ਪੋਸ਼ਣ ਟਰੈਕਰ ਦੇ ਸੰਬੰਧ ਵਿੱਚ, ਕਿਉਂਕਿ ਅੱਜ ਤੀਹ ਤਰੀਕ ਹੈਗੀ ਆ, ਕੱਲ੍ਹ ਨੂੰ ਲਾਸਟ ਇਕੱਤੀ ਤਰੀਕ ਆ ਤੇ ਪੋਸ਼ਣ ਟਰੈਕਰ ਦਾ ਕੰਮ ਜਿਨ੍ਹਾਂ ਦਾ ਇਨਕੰਪਲੀਟ ਹੈਗਾ ਆ, ਉਹ ਸਾਰੇ ਜਣੇ ਆਪਣਾ ਕੰਮ ਜਿਹੜਾ ਕੰਪਲੀਟ ਕਰ ਲਓ, ਤਾਂ ਕਿ ਜਿਹੜਾ ਆ ਤੁਹਾਡੀ ਸੈਲਰੀ ਤੇ ਉਹਦਾ ਕੋਈ ਇਫੈਕਟ ਨਾ ਪਵੇ ਤੇ ਤੁਹਾਡੀ ਰਿਪੋਰਟ ਜਿਹੜੀ ਆ ਪਰਫਾਰਮੈਂਸ ਸੌ ਪਰਸੈਂਟ ਜਾਵੇ। ਸੋ ਉਹਦੇ ਨਾਲ ਸੰਬੰਧਿਤ ਅੱਜ ਦੀ ਮੇਰੀ ਵੀਡੀਓ, ਅੱਜ ਦੀ ਗੱਲਬਾਤ ਆ। ਸਭ ਤੋਂ ਪਹਿਲਾਂ ਤਾਂ ਆਪਾਂ ਡੇਲੀ ਟਰੈਕਿੰਗ ਦੇ ਵਿੱਚ ਜੋ ਵੀ ਅਟੈਂਡੈਂਸ ਵਗੈਰਾ ਮਾਰਕ ਕਰਦੇ ਹੈਗੇ ਆ, ਐਸਸੀਐਮ ਜਾਂ ਟੀਐਚਆਰ, ਉਹ ਤੁਸੀਂ ਦੇਖ ਲੈਣਾ ਹੈਗਾ ਕਿ ਤੁਹਾਡਾ ਸੌ ਪਰਸੈਂਟ ਹੋ ਚੁੱਕਿਆ ਕਿ ਨਹੀਂ ਹੋਇਆ। ਠੀਕ ਆ ਜੀ, ਕਿਉਂਕਿ ਇਹਦੀ ਲਿਮਿਟ ਜਿਹੜੀ ਆ ਉਹ ਤੀਹ ਤੀਹ ਦਿਨਾਂ ਤੱਕ ਦੀ ਵੀ ਹੁੰਦੀ ਹੈ। ਜੇਕਰ ਤੁਸੀਂ ਪੱਚੀ ਦਿਨ ਦਿੱਤਾ ਖਾਣਾ ਜਾਂ ਜਿੰਨੇ ਦਿਨ ਵੀ ਤੁਸੀਂ ਖਾਣੇ ਖਾਣੇ ਦੇ ਬਣਾਏ ਹੈਗੇ ਆ, ਤੁਹਾਡੇ ਜਿਹੜੇ ਆ ਪੱਚੀ ਦਿਨਾਂ ਤੋਂ ਉੱਪਰ ਹੋਣੇ ਚਾਹੀਦੇ ਆ। ਜੇ ਪੱਚੀ ਦਿਨਾਂ ਤੋਂ ਘੱਟ ਦਿਨ ਹੈਗੇ ਆ ਤਾਂ ਉਹਨੂੰ ਤੁਸੀਂ ਟੀ ਐਚ ਆਰ ਜਿਹੜਾ ਹੋਰ ਦਿਨਾਂ ਦਾ ਕਰਕੇ ਕੰਪਲੀਟ ਕਰ ਸਕਦੇ ਹੋ। ਜੇਕਰ ਐਸ ਸੀ ਐਮ ਵੀ ਦਿੰਦੇ ਹੋ ਤਾਂ ਵੀ ਜੇਕਰ ਤੁਹਾਡੇ ਦਿਨ ਪੂਰੇ ਨਹੀਂ ਹੋਏ, ਤੁਸੀਂ ਜਿਹੜਾ ਆ ਉਹਨੂੰ ਕੰਪਲੀਟ ਕਰ ਸਕਦੇ ਹੋ। ਤੇ ਦੂਜੇ ਨੰਬਰ ਤੇ ਹੈਗਾ ਸਾਡਾ ਹੋਮ ਵਿਜ਼ਿਟ। ਠੀਕ ਹੈ ਜੀ, ਹੋਮ ਵਿਜ਼ਿਟ ਤੁਹਾਡੇ ਸਾਰੇ ਜਿਹੜੇ ਆ ਕੰਪਲੀਟ ਹੋਣੇ ਚਾਹੀਦੇ, ਕੋਈ ਮਿਸ ਨਹੀਂ ਹੋਇਆ ਹੋਣਾ ਚਾਹੀਦਾ, ਕੋਈ ਡਿਊ ਨਹੀਂ ਹੋਇਆ ਹੋਣਾ ਚਾਹੀਦਾ। ਜਿਵੇਂ ਇੱਥੇ ਕੰਪਲੀਟ ਦੇ ਵਿੱਚ ਮੇਰੇ ਸਾਰੇ ਕੰਪਲੀਟ ਆ ਰਹੇ ਆ, ਤੁਹਾਡੇ ਵੀ ਜਿਹੜੇ ਆ ਕੰਪਲੀਟ ਦੇ ਵਿੱਚ ਜਿਹੜੀ ਗਿਣਤੀ ਆਉਣੀ ਚਾਹੀਦੀ ਹੈ, ਬਾਕੀ ਸਾਰੇ ਜ਼ੀਰੋ ਆਉਣੇ ਚਾਹੀਦੇ ਆ, ਹੈ ਨਾ। ਸੋ ਤੁਹਾਡੇ ਹੋਮ ਵਿਜ਼ਿਟ ਜਿਹੜੇ ਆ ਇਸ ਤਰ੍ਹਾਂ ਸਾਰੇ ਕੰਪਲੀਟ ਹੋਏ ਹੋਣੇ ਚਾਹੀਦੇ ਆ। ਤੀਸਰੇ ਨੰਬਰ ਤੇ ਸਾਡੇ ਇਵੈਂਟਸ ਜਿਹੜੇ ਆਪਾਂ ਕਰਦੇ ਹੈਗੇ ਆ ਔਨਲਾਈਨ, ਉਹ ਵੀ ਕੰਪਲੀਟ ਕੀਤੇ ਹੋਣੇ ਚਾਹੀਦੇ ਆ, ਜਿਹਦੇ ਵਿੱਚ ਸੀ ਬੀ ਦੋ ਦਿਨ ਜਿਹੜੇ ਸੀ ਬੀ ਦੇ ਹੁੰਦੇ ਆ ਸਾਡੇ ਚੌਦਾਂ ਤੇ ਅਠਾਈ ਦਾ, ਇਹ ਦੋਵੇਂ ਇਵੈਂਟਸ ਜਿਹੜੇ ਆ ਤੁਸੀਂ ਔਨਲਾਈਨ ਕਰ ਲੈਣੇ ਆ। ਉਸ ਤੋਂ ਬਾਅਦ V H S N D, ਇਹਨੂੰ ਵੀ ਤੁਸੀਂ ਔਨਲਾਈਨ ਕਰ ਲੈਣਾ। ਤਕਰੀਬਨ ਦਸ ਤਰੀਕ ਸਾਰੇ ਜਿਹੜੇ ਇਹਨੂੰ ਔਨਲਾਈਨ ਕਰਦੇ ਹੈਗੇ ਆ। ਸੀ ਬੀ ਜਿਹੜਾ ਚੌਦਾਂ ਤੇ ਅਠਾਰਾਂ, ਸੌਰੀ, ਚੌਦਾਂ ਤੇ ਅਠਾਈ ਤਰੀਕ ਦਾ ਹੁੰਦਾ ਆ। ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੇਟ ਵਾਲੀ ਰਿਪੋਰਟ। ਵੇਟ ਵਾਲੀ ਰਿਪੋਰਟ ਵੀ ਸਾਡੀ ਕੰਪਲੀਟ ਹੋਣੀ ਚਾਹੀਦੀ ਹੈ। ਡੈਸ਼ਬੋਰਡ ਦੇ ਵਿੱਚ ਪਹਿਲੇ ਨੰਬਰ ਤੇ ਹੀ ਆਪਣੀ ਵੇਟ ਵਾਲੀ ਮਸ਼ੀ ਵੇਟ ਵਾਲੀ ਜਿਹੜੀ ਰਿਪੋਰਟ ਆ ਉਹ ਆ ਜਾਂਦੀ ਹੈ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੁਹਾਡੇ ਜਿਹੜੀ ਗਰੋਥ ਮੋਨੀਟਰਿੰਗ ਆ ਉਹ ਪੈਂਡਿੰਗ ਦੇ ਵਿੱਚ ਜ਼ੀਰੋ ਆਉਣੀ ਚਾਹੀਦੀ ਹੈ। ਵੈਸੇ ਤੁਸੀਂ ਇੱਥੋਂ ਸਾਰੀ ਰਿਪੋਰਟ ਹੀ ਚੈੱਕ ਕਰ ਸਕਦੇ ਹੋ ਆਪਦੀ। ਤੇ ਤੁਹਾਡੀ ਜਿਹੜੀ ਆ ਹੋਮ ਵਿਜ਼ਿਟ ਤੇ ਗਰੋਥ ਮੋਨੀਟਰਿੰਗ ਇੱਥੇ ਜਿਹੜੀ ਆ ਵਿਜ਼ਿਟ ਕੰਪਲੀਟਡ ਦੇ ਵਿੱਚ ਜਿਵੇਂ ਮੇਰੇ ਵੀਹ ਆ ਰਿਹਾ, ਤੁਹਾਡਾ ਵੀ ਇੱਧਰ ਜਿਹੜਾ ਆ ਕੋਈ ਨਾ ਕੋਈ ਗਿਣਤੀ ਆਊਗੀ ਤੇ ਨਾਲ ਵਿਜ਼ਿਟ ਡਿਊ ਦੇ ਵਿੱਚ ਜ਼ੀਰੋ ਆਉਣਾ ਚਾਹੀਦਾ। ਮੈਯਰਮੈਂਟ ਟੇਕਨ ਦੇ ਵਿੱਚ ਜਿਹੜੀ ਆ ਬੱਚੇ ਜਿੰਨੇ ਵੀ ਹੈਗੇ ਟੋਟਲ ਉਹ ਸਾਰੇ ਆਉਣੇ ਚਾਹੀਦੇ ਆ, ਪੈਂਡਿੰਗ 'ਚ ਜ਼ੀਰੋ ਆਉਣਾ ਚਾਹੀਦਾ। ਮੀਨਜ਼ ਤੁਹਾਡੀ ਜਿਹੜੀ ਆ ਡੈਸ਼ਬੋਰਡ ਦੇ ਉੱਤੇ ਪਰਫਾਰਮੈਂਸ ਸੌ ਪਰਸੈਂਟ ਹੋਣੀ ਚਾਹੀਦੀ ਹੈ, ਨਾ। ਸੋ।
ਜੇਕਰ ਤੁਸੀਂ ਕੰਮ ਕਰਦੇ ਹੈਗੇ ਹੋ ਤਾਂ ਆਲਰੇਡੀ ਤੁਸੀਂ ਸਾਰਾ ਕੁਝ ਰਜਿਸਟਰਡ ਕਰ ਚੁੱਕੇ ਹੋਵੋਗੇ, ਹੈ ਨਾ, ਸਾਰੀਆਂ ਚੀਜ਼ਾਂ ਔਨਲਾਈਨ ਕਰ ਲਈਆਂ ਹੋਣਗੀਆਂ। ਪਰ ਜੇ ਕਿਸੇ ਦਾ ਰਹਿੰਦਾ ਹੈਗਾ ਤਾਂ ਆਪਣੇ ਕੋਲੇ ਅੱਜ ਦਸ ਵਜੇ ਤੱਕ ਤੇ ਕੱਲ੍ਹ ਦਾ ਦਿਨ ਜਿਹੜਾ ਇਹ ਸਮਾਂ ਹੈਗਾ, ਆਪਾਂ ਸਾਰਾ ਜਿਹੜਾ ਔਨਲਾਈਨ ਰਿਕਾਰਡ ਆ ਸੌ ਪਰਸੈਂਟ ਕਰ ਸਕਦੇ ਹਾਂ। ਸੋ ਮੈਂ ਇਹਦੇ ਨਾਲ ਸੰਬੰਧਿਤ ਵੀਡੀਓ ਤਾਂ ਬਣਾਈ ਸੀਗੀ, ਕਈ ਵਾਰੀ ਜਿਹੜਾ ਕਈ ਚੀਜ਼ਾਂ ਆਪਾਂ ਭੁੱਲ ਜਾਂਦੇ ਹਾਂ। ਡੇਲੀ ਟਰੈਕਿੰਗ ਦੇ ਵਿੱਚ ਜਦੋਂ ਆਪਾਂ ਟੀ ਐਚ ਆਰ ਵਗੈਰਾ ਕਰਦੇ ਹੈਗੇ ਆ ਤਾਂ ਉਹਦੇ ਵਿੱਚ ਸਾਰੇ ਬੱਚੇ ਚੈੱਕ ਕਰ ਲਿਆ ਕਰੋ। ਕਈ ਵਾਰੀ ਕੋਈ ਬੱਚਾ ਜਿਹੜਾ ਉਹਦੇ ਵਿੱਚ ਰਹਿ ਜਾਂਦਾ ਹੈਗਾ ਤਾਂ ਹੀ ਰਿਪੋਰਟ ਦੇ ਵਿੱਚ ਆਪਣਾ ਮਿਸਮੈਚ ਹੋ ਜਾਂਦਾ। ਜੇਕਰ ਟੀ ਐਚ ਆਰ ਦਿੰਦਿਆਂ ਵਕਤ ਕੋਈ ਵੀ ਬੱਚਾ ਜਿਹੜਾ ਸੱਤ ਦਿਨ ਜਾਂ ਪੰਦਰਾਂ ਦਿਨ 'ਤੇ ਕਲਿੱਕ ਹੋ ਗਿਆ ਤਾਂ ਉਹ ਉਹ ਪੱਚੀ ਦਿਨਾਂ 'ਚ ਕਾਊਂਟ ਨਹੀਂ ਹੋਣਾ, ਹੈ ਨਾ। ਸੋ ਇਸ ਕਰਕੇ ਜਿਹੜਾ ਤੁਸੀਂ ਇੱਕ ਵਾਰੀ ਥੋਰਲੀ ਚੈੱਕ ਕਰ ਲੈਣਾ ਵੀ ਸਾਰੇ ਬੱਚਿਆਂ ਨੂੰ ਟੀ ਐਚ ਆਰ ਦਿੱਤਾ ਗਿਆ ਆ। ਜੇ ਐਚ ਸੀ ਐਮ ਆ ਤਾਂ ਉਹਨਾਂ ਦੇ ਕਿੰਨੇ ਦਿਨ ਬਣਦੇ ਆ। ਜੇਕਰ ਸੱਤ ਦਿਨ ਘੱਟ ਬਣਦੇ ਆ ਤਾਂ ਤੁਸੀਂ ਉਹਨੂੰ ਨਾਲ ਟੀ ਐਚ ਆਰ ਕਰ ਸਕਦੇ ਹੋ, ਠੀਕ ਹੈ। ਅਤੇ ਹੋਮ ਵਿਜ਼ਿਟ ਕੰਪਲੀਟ ਕਰ ਲਓ, ਇਵੈਂਟਸ ਕੰਪਲੀਟ ਕਰ ਲਓ, weight complete ਕਰ ਲਓ, ਸਾਰੀ ਰਿਪੋਰਟ ਜਿਹੜੀ ਆ ਸੌ ਪਰਸੈਂਟ ਹੋ ਜੂਗੀ ਤਾਂ ਜਿਹੜਾ ਆ ਇਹਦਾ ਇਫੈਕਟ ਤੁਹਾਡੀ ਪਰਫੋਰਮੈਂਸ 'ਤੇ ਪੈਂਦਾ ਆ ਅਤੇ ਵਧੀਆ ਪਰਫੋਰਮੈਂਸ ਹੋਊਗੀ ਤਾਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਇਹਦਾ ਜਿਹੜਾ ਆ ਕੋਈ ਇਨਸੈਂਟਿਵ ਵਗੈਰਾ ਕੁਛ ਵੀ ਜਿਹੜਾ ਆ ਮਿਲਣਾ ਸ਼ੁਰੂ ਹੋ ਸਕਦਾ ਹੈ। ਬਾਕੀ ਜਿਹੜਾ ਤੁਹਾਡੀ ਪਰਫੋਰਮੈਂਸ ਹੈਗੀ ਹੈ, ਇਹੀ ਤੁਹਾਡੀ ਡਿਊਟੀ ਨੂੰ ਦਰਸਾਉਂਦੀ ਹੈ। ਸੋ ਇਹ ਸੀ ਮੇਰੀ ਅੱਜ ਦੀ ਗੱਲਬਾਤ। ਜੇ ਵੀਡੀਓ ਵਧੀਆ ਲੱਗੀ ਹੋਵੇ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਅਤੇ ਵੱਧ ਤੋਂ ਵੱਧ ਕੁੜੀਆਂ ਤੱਕ ਜਿਹੜੀ ਇਹ ਵੀਡੀਓ ਪਹੁੰਚਾਓ। ਧੰਨਵਾਦ।